ਖਬਰ ਦਾ ਕਾਂਗਰਸੀ ਆਗੂ ਅਤੇ ਸਾਬਕਾ ਮੰਤਰੀ ਰਣਦੀਪ ਸਿੰਘ ਨੇ ਮੈਨੀਫੈਸਟੋ ਨੂੰ ਦੇਸ਼ ਦੇ ਲਈ ਜ਼ਰੂਰੀ ਦੱਸਿਆ ਹੈ। ਕਾਕਾ ਰਣਦੀਪ ਸਿੰਘ ਨੇ ਕਿਹਾ ਕਿ ਅੱਜ ਜੋ ਹਾਲਾਤ ਬਣੇ ਨੇ, ਲੋਕਾਂ ਨੂੰ ਨਿਆਂ ਦਿਵਾਉਣ ਦੇ ਲਈ ਅਸੀਂ ਨਿਆਂ ਯਾਤਰਾ ਕੱਢੀ ਔਰ ਇਹ ਸਮਾਂ ਨਿਆਂ ਦਿਵਾਉਣ ਦਾ ਹੈ, ਇਸ ਲਈ ਮੈਨੀਫੈਸਟੋ ਦਾ ਨਾਮ ਵੀ ਨਿਆਂ ਪੱਤਰ ਰੱਖਿਆ ਗਿਆ ਹੈ।
ਕਾਂਗਰਸ ਪਾਰਟੀ ਦੇ ਵੱਲੋਂ ਆਪਣਾ ਇਲੈਕਸ਼ਨ ਮੈਨੀਫੈਸਟੋ 2024 ਦੇ ਲਈ ਜਾਰੀ ਕਰ ਦਿੱਤਾ ਗਿਆ, ਨਾਮ ਰੱਖਿਆ ਗਿਆ ਨਿਆਂ ਪੱਤਰ। ਨਿਆਂ ਕਿਸ ਚੀਜ਼ ਦਾ ਦਿਵਾਉਣਾ ਹੈ, ਦੇਸ਼ ਨੂੰ ਕਿਸ ਚੀਜ਼ ਤੋਂ ਨਿਆਂ ਚਾਹੀਦਾ, ਗੱਲਬਾਤ ਕਰਾਂਗੇ ਨਾਭਾ ਰਿਆਸਤ ਤੋਂ ਕਾਕਾ ਰਣਦੀਪ ਸਿੰਘ ਨਾਭਾ ਜੀ, ਸਾਬਕਾ ਖੇਤੀਬਾੜੀ ਮੰਤਰੀ ਹੈ, ਉਹਨਾਂ ਦੇ ਨਾਲ। ਨਾਭਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜ਼ੀ ਮੀਡੀਆ ਤੇ।
ਮੈਂ ਬਹੁਤ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਹਾਡੇ ਮਾਧਿਅਮ ਦੇ ਜ਼ਰੀਏ ਸਾਡੇ ਜਿਹੜੇ ਦਰਸ਼ਕ ਹਨਗੇ ਦੀ ਨਿਊਜ਼ ਦੇ, ਉਹਨਾਂ ਦੇ ਤਹਿਤ ਤੁਹਾਡੇ ਮਾਧਿਅਮ ਦੇ ਜ਼ਰੀਏ ਰੂਬਰੂ ਹੋ ਸਕੇ। ਬਹੁਤ ਬਹੁਤ ਸ਼ੁਕਰੀਆ।
ਨਾਭਾ ਸਾਹਿਬ, ਜਿਸ ਤਰੀਕੇ ਦਾ ਨਾਮ ਰੱਖਿਆ ਗਿਆ ਹੈ ਨਿਆਂ ਪੱਤਰ, ਆਮ ਤੌਰ ਤੇ ਚੋਣ ਮੈਨੀਫੈਸਟੋ ਸਿੱਧਾ ਚੋਣ ਮਨੋਰਥ ਪੱਤਰ ਦੇ ਨਾਮ ਨਾਲ ਜਾਰੀ ਕਰ ਦਿੱਤਾ ਜਾਂਦਾ ਹੈ, ਅਲੱਗ ਨਾਮ ਯਾਤਰਾ ਤੋਂ ਨਾਮ ਲੈ ਕੇ ਰੱਖਣ ਦੀ ਕੀ ਜ਼ਰੂਰਤ ਪਈ ਸੀਗੀ?
ਦੇਖੋ, ਜਿੰਨਾ ਕੁ ਮੇਰਾ ਅੰਦਾਜ਼ਾ ਕਹਿੰਦਾ ਹੈ, ਕਿਉਂਕਿ ਰਾਹੁਲ ਜੀ ਨੇ ਇੱਕ ਨਿਆਂ ਯਾਤਰਾ ਸਾਡੇ ਈਸਟ ਤੋਂ ਸ਼ੁਰੂ ਕੀਤੀ ਸੀ ਔਰ ਸਾਡੇ ਜਿਹੜੀ ਚੋਣ ਮੈਨੀਫੈਸਟੋ ਦੀ ਅਗਵਾਈ ਜਾਂ ਚੇਅਰਮੈਨਸ਼ਿਪ ਜਾਂ ਰਹਿਨੁਮਾਈ ਕਰ ਰਹੇ ਸੀ ਤਾਂ ਪੀ ਚਿਦੰਬਰਮ ਸਾਹਿਬ ਕਰ ਰਹੇ ਸੀ। ਕਿਤੇ ਨਾ ਕਿਤੇ ਉਹਨਾਂ ਨੇ ਸੰਦੇਸ਼ਾ ਹਿੰਦੁਸਤਾਨ 'ਚ ਦੇਣ ਦਾ ਉਪਰਾਲਾ ਕੀਤਾ ਕਿ ਜਿਹੜੇ ਬੇਇਨਸਾਫੀ ਲੋਕਾਂ ਨਾਲ ਜਾਂ ਜਮਹੂਰੀਅਤ ਦਾ ਕਤਲੇਆਮ ਕੀਤਾ ਜਾ ਰਿਹਾ ਜਾਂ ਜਿਹੜੇ ਇੰਸਟੀਟਿਊਸ਼ਨਸ ਨੂੰ ਵਰਤਿਆ ਜਾ ਰਿਹਾ ਲੋਕਾਂ ਦੀ ਆਵਾਜ਼ ਦਬਾਉਣ ਲਈ, ਕੁਚਲਣ ਲਈ, ਉਹ ਕਿਤੇ ਨਾ ਕਿਤੇ ਹਾਵੀ ਹੋ ਕੇ ਲੋਕਾਂ ਦੀ ਆਵਾਜ਼ ਨੂੰ ਜਾਂ ਲੋਕਾਂ ਦੀ ਤਰੱਕੀ ਨੂੰ ਕੁਚਲਣ ਦਾ ਉਪਰਾਲਾ ਕੀਤਾ ਜਾ ਰਿਹਾ। ਔਰ ਉਹਦੇ ਲਈ ਵਿਸ਼ੇਸ਼ ਤੌਰ ਤੇ ਇਹਨਾਂ ਨੇ ਇਹ ਉਪਰਾਲਾ ਕੀਤਾ ਕਿ ਅਸੀਂ ਇਨਸਾਫ ਤੇ ਜਾਂ ਜਸਟਿਸ ਨਿਆਂ ਦਿਲਾ ਕੇ ਨਿਆਂ ਮੈਨੀਫੈਸਟੋ, ਨਿਆਂ ਪੱਤਰ ਦਾ ਨਾਮ ਦਿੱਤਾ ਗਿਆ।
ਖਾਸ ਤੌਰ ਤੇ ਕਿਸਾਨੀ ਨੂੰ ਲੈ ਕੇ ਜ਼ਿਕਰ ਕਰੀਏ, ਕਿਉਂਕਿ ਦੇਸ਼ ਦੇ ਵਿੱਚ 2020 ਦੇ ਵਿੱਚ ਇੱਕ ਵੱਡਾ ਅੰਦੋਲਨ ਹੁੰਦਾ, ਉਸ ਤੋਂ ਬਾਅਦ ਹੁਣ ਇੱਕ ਅੰਦੋਲਨ ਹਰਿਆਣਾ ਦੇ ਬਾਰਡਰ ਤੇ ਚੱਲ ਰਿਹਾ ਹੈਗਾ। APMC ਦਾ ਜ਼ਿਕਰ ਹੈਗਾ, MSP ਦਾ ਗਰੰਟੀ ਕਾਨੂੰਨ ਬਣਾਉਣ ਦਾ ਜ਼ਿਕਰ ਹੈਗਾ, ਇਸ ਤੋਂ ਇਲਾਵਾ ਕਰਜ਼ ਮਾਫੀ ਦਾ ਜ਼ਿਕਰ ਹੈ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਜ਼ਿਕਰ ਹੈ। ਲੱਗਦਾ ਕਿ ਗਰੰਟੀਆਂ 25 ਦੇ ਕਰੀਬ ਦੇ ਦਿੱਤੀਆਂ ਗਈਆਂ ਨੇ ਇਸ ਪੂਰੇ ਮਨੋਰਥ ਪੱਤਰ ਦੇ ਵਿੱਚ, ਇੰਨੀਆਂ ਚੀਜ਼ਾਂ ਨੂੰ ਪੂਰਾ ਵੀ ਕਰ ਪਾਉਂਗੇ?
ਦੇਖੋ, ਕਾਂਗਰਸ ਪਾਰਟੀ ਅੱਜ ਤੱਕ ਜਿੰਨੀ ਕੁ ਮੇਰੀ ਜਾਣਕਾਰੀ ਹੈ, ਚਲੋ ਪਹਿਲਾਂ ਜੋ ਹੋ ਸਕਦਾ ਪਹਿਲਾਂ ਮੇਰਾ ਖਿਆਲ ਮੈਂ ਉਹਦੇ ਬਾਰੇ ਜ਼ਿਕਰ ਨਹੀਂ ਕਰ ਸਕਦਾ, ਜਦ ਤੋਂ ਮੈਂ ਰਾਜਨੀਤਿਕ ਜੀਵਨ 'ਚ ਪ੍ਰਵੇਸ਼ ਹੋਇਆ। ਹੁਣ ਰੀਸੈਂਟਲੀ ਕਰਨਾਟਕਾ 'ਚ 2000 ਰੁਪਇਆ ਸਾਡੀ ਧੀਆਂ ਭੈਣਾਂ ਲਈ ਉਹਨਾਂ ਨੇ ਮੁਹੱਈਆ ਕੀਤਾ ਸੀ। ਸਰਕਾਰ ਬਣਾਉਣ ਤੋਂ ਪਹਿਲਾਂ ਇੱਕ ਚੋਣ ਮੈਨੀਫੈਸਟੋ ਜ਼ਿਕਰ ਕੀਤਾ ਸੀ ਔਰ ਉਹ ਬਕਾਇਦਾ ਮੁਕੰਮਲ ਤੌਰ 'ਤੇ ਪੂਰੀ ਕੀਤੀ ਗਈ ਹੈ। ਹਿਮਾਚਲ 'ਚ ਐਤਕੀ ਸਾਡਾ ਬਜਟ ਸੈਸ਼ਨ ਬੈਠ ਕੇ ਹਟਿਆ ਔਰ ਉਸ ਵੀ ਇੱਕ ਵਾਅਦਾ ਕੀਤਾ ਗਿਆ ਸੀ ਸਾਡੇ ਨੌਜਵਾਨਾਂ ਲਈ, ਉਹਨੂੰ ਪੂਰਨ ਤੌਰ 'ਤੇ ਉਸ ਲਈ ਬਜਟ 'ਤੇ ਪ੍ਰਵੇਸ਼ ਕੀਤਾ ਗਿਆ ਔਰ ਬਜਟ ਦੇ ਲਈ ਉਪਰਾਲਾ ਕੀਤਾ ਗਿਆ। ਰਾਜਸਥਾਨ 'ਚ ਵੀ ਇਹ ਉਪਰਾਲਾ ਕੀਤਾ ਗਿਆ, ਤੇਲੰਗਾਨਾ 'ਚ ਵੀ ਮੁਕੰਮਲ ਕੀਤਾ ਗਿਆ। ਸੋ ਕਾਂਗਰਸ ਪਾਰਟੀ ਕਹਿਣੀ ਤੇ ਕਰਨੀ ਤੇ ਪੂਰਾ ਕੋਸ਼ਿਸ਼ ਕਰ ਰਹੀ ਉਤਰਨ ਤੇ, ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਕਾਂਗਰਸ ਪਾਰਟੀ ਇਸ 'ਤੇ ਪੂਰਨ ਤੌਰ ਤੇ 25 ਦੀ 25 ਗਰੰਟੀ ਤੇ ਪੂਰੀ ਉਤਰੇਗੀ। ਮੈਨੂੰ ਪੂਰਨ ਵਿਸ਼ਵਾਸ ਹੈ, ਚਾਹੇ ਦੇਰ ਆਏ ਦਰੁਸਤ ਆਏ, ਕਾਂਗਰਸ ਪਾਰਟੀ ਨੇ ਐਕਤੀ ਲਾਗੂ ਕੀਤਾ, ਜਿਹੜੇ ਸਵਾਮੀਨਾਥਨ ਰਿਪੋਰਟ ਹੈ ਉਹਨੂੰ MSP ਲਾਗੂ ਕਰਨ ਦਾ ਉਪਰਾਲਾ ਕੀਤਾ ਹੈ ਕਿ ਅਸੀਂ ਵਾਅਦਾ ਕੀਤਾ ਕਿ ਚੋਣ ਮੈਨੀਫੈਸਟੋ ਜ਼ਿਕਰ ਕੀਤਾ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਪੂਰਨ ਤੌਰ ਤੇ ਉਤਰਨਗੇ।
ਇਸ ਮੈਨੀਫੈਸਟੋ ਨੂੰ 10 ਚੋਂ ਨੰਬਰ ਦੇਣੇ ਹੁਣ ਕਿੰਨੇ ਦੇ ਰਹੇ ਹੋ?
ਦੇਖੋ, ਮੈਂ ਹਲੇ ਜੇ ਮੇਰੇ ਤਹਿਤ ਤੁਸੀਂ ਜੋ ਮੈਂ ਆਪਣਾ ਤੌਰ ਤੇ ਪੰਜਾਬ ਦਾ ਭਵਿੱਖ ਲਈ ਬਣਾਇਆ ਸੀਗਾ ਜਾਂ ਸੀਡੀ ਜਾਰੀ ਕੀਤੀ ਸੀਗੀ, ਤਾਂ 7 10 ਚੋਂ ਦੇਵਾਂਗਾ ਔਰ ਚੰਗਾ ਹੈ ਸਾਡੇ ਕਿਸਾਨਾਂ ਲਈ ਔਰ ਗਾਹਾਂ ਨੂੰ ਇਸ 'ਚ ਹੋਰ ਵੀ ਚੀਜ਼ਾਂ ਨਾਲ ਜੋੜੀਆਂ ਜਾ ਸਕਦੀਆਂ ਹਨ।
ਮੈਨੀਫੈਸਟੋ 'ਚ 3 ਨੰਬਰ ਤੁਸੀਂ ਆਪ ਹੀ ਘਟਾਤੇ, ਹਾਲਾਂਕਿ ਤੁਹਾਡੀ ਆਪਣੀ ਪਾਰਟੀ ਨੇ ਜਾਰੀ ਕੀਤਾ ਹੈਗਾ।
ਤੋ ਮੈਂ ਦੇਖੋ ਜ਼ਿੰਦਗੀ 'ਚ ਨਾ ਝੂਠ ਬੋਲਿਆ ਨਾ ਬੋਲ ਸਕਦਾ। ਜੇ ਮੈਂ ਕਹਾਂ 10 ਤੋਂ 10 ਨੰਬਰ ਹੈ, ਲੋਕਾਂ 'ਚ ਵਿਸ਼ਵਾਸ ਨਹੀਂ ਹੋਣਾ। ਕਿਤੇ ਨਾ ਕਿਤੇ ਹਾਲੇ ਤੱਕ ਕੁਝ ਚੀਜ਼ਾਂ ਅਧੂਰੀਆਂ ਰਹਿ ਗਈਆਂ, ਜਿਹਦੇ ਵਿੱਚ ਸਾਡੀ ਸਰਕਾਰ ਜੇ ਕੇਂਦਰ 'ਚ ਬਣਦੀ ਹੈ ਤਾਂ ਕਿਤੇ ਨਾ ਕਿਤੇ ਦਬਾਅ ਪਾ ਕੇ ਮੈਂ ਉਹਨਾਂ ਤੋਂ ਕੋਸ਼ਿਸ਼ ਕਰਾਂਗਾ ਕਿ ਉਹ ਵੀ ਮੁਕੰਮਲ ਕਰਾ ਸਕਾਂ। ਉਸ 'ਚ ਕੇਂਦਰ ਸਰਕਾਰ ਤੋਂ ਬਿਨਾਂ ਇਹ ਮੁਮਕਿਨ ਹੈਗਾ।
ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਚੰਡੀਗੜ੍ਹ।